ਰੋਲ।
ਦੋਸਤੋ, ਰਵਨੀਤ ਬਿੱਟੂ ਵੱਲੋਂ ਜੋ ਕੱਲ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਉਹਦੇ ਵਿੱਚ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੀ ਜਿਹੜੀ 10 ਤਰੀਕ ਦੀ ਕਾਲ ਸੀ, ਉਹਦੇ ਬਾਰੇ ਜੋ ਗਲਤ ਜਾਣਕਾਰੀਆਂ ਦਿੱਤੀਆਂ ਗਈਆਂ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਉਹਨਾਂ ਦੀ ਨਿਖੇਧੀ ਕਰਦਾ ਹੈ। ਰਵਨੀਤ ਬਿੱਟੂ ਜੋ ਮਿਨਿਸਟਰ ਨੇ ਬੀਜੇਪੀ ਵੱਲੋਂ, ਉਹਨਾਂ ਵੱਲੋਂ ਕਿਹਾ ਗਿਆ ਕਿ ਇੱਥੇ 10 ਸਟੇਜਾਂ ਚੱਲ ਪਈਆਂ, ਲੋਕ ਆਪਦੇ ਆਪਣੇ ਆਪ ਸਪੀਕਰ ਲੈ ਕੇ ਆ ਗਏ, ਪਤਾ ਨਹੀਂ ਕੌਣ ਘੋੜੇ ਲੈ ਕੇ ਵੜ ਗਿਆ, ਉਹਨਾਂ ਦਾ ਕੀ ਸਰੋਕਾਰ ਸੀ ਯੂਨੀਵਰਸਿਟੀ ਨਾਲ, ਕੀ ਉਹਨਾਂ ਦਾ ਐਜੂਕੇਸ਼ਨ ਨਾਲ ਲੈਣਾ ਸੀ। ਅਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਇਹ ਬਹੁਤ ਕਲੀਅਰ ਕਰ ਦੇਣਾ ਚਾਹੁੰਦੇ ਹਾਂ ਕਿ 10 ਤਰੀਕ ਦੀ ਕਾਲ ਨੂੰ ਜਿੰਨੇ ਵੀ ਲੋਕ ਪੰਜਾਬ ਯੂਨੀਵਰਸਿਟੀ 'ਚ ਆਏ ਸੀਗੇ, ਉਹ ਸਾਡੇ ਲੋਕ ਸੀਗੇ, ਅਸੀਂ ਉਹਨਾਂ ਨੂੰ ਸੱਦਿਆ ਸੀਗਾ। ਕੋਈ 10 ਸਟੇਜਾਂ ਨਹੀਂ ਲੱਗੀਆਂ, ਇੱਕ ਸਟੇਜ ਚੱਲੀ, ਉਹ ਤੋਂ ਸਾਰੇ ਲੀਡਰ ਆਪਦੇ ਆਪਦੇ ਭਾਸ਼ਣ ਦੇ ਕੇ ਗਏ ਨੇ, ਆਪਦੇ ਆਪਦੇ ਵਿਚਾਰ ਰੱਖ ਕੇ ਗਏ ਨੇ। ਉਹ ਸਾਰੇ ਸਾਡੇ ਸਤਿਕਾਰਯੋਗ ਨੇ। ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਆਈਆਂ ਸੀ ਘੋੜੇ ਲੈ ਕੇ, ਉਹ ਸਾਡੀਆਂ ਸਤਿਕਾਰਯੋਗ ਨੇ, ਅਸੀਂ ਸੱਦੀਆਂ ਸੀਗੀਆਂ। ਉਹਨਾਂ ਦਾ ਇਸ ਯੂਨੀਵਰਸਿਟੀ ਨਾਲ ਪੂਰਾ ਸਰੋਕਾਰ ਹੈ, ਇਹ ਉਹਨਾਂ ਦੀ ਧਰਤੀ ਆ, ਉਹ ਆਪਦੀ ਧਰਤੀ ਤੇ ਆਏ ਸੀਗੇ। ਬਿੱਟੂ ਕੌਣ ਹੁੰਦਾ ਇਹ ਗੱਲ ਕਹਿਣ ਵਾਲਾ? ਰਵਨੀਤ ਬਿੱਟੂ ਨੂੰ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਵਾਰਨਿੰਗ ਦੇਣਾ ਚਾਹੁੰਦੇ ਹਾਂ ਕਿ ਉਹ ਆਪਦੀ ਭਾਸ਼ਾ ਨੂੰ ਬਦਲੇ, ਆਪਦੀ ਭਾਸ਼ਾ ਤੇ ਕੰਟਰੋਲ ਰੱਖੇ। ਜਿਵੇਂ ਕੰਗਣਾ ਇੱਥੇ ਬਠਿੰਡੇ ਗੇੜੇ ਮਾਰਦੀ ਫਿਰਦੀ ਆ ਕੋਰਟ ਦੇ ਵਿੱਚ, ਬਾਅਦ ਚ ਕਿਤੇ ਉਹ ਬਿੱਟੂ ਨੂੰ ਨਾ ਮਾਰਨੇ ਪੈਣ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਅਸੀਂ ਬਹੁਤ ਕਲੀਅਰ ਹਾਂ ਕਿ ਜਿੰਨੇ ਲੋਕ 10 ਤਰੀਕ ਨੂੰ ਆਏ, ਉਹ ਸਾਡੇ ਲੋਕ ਸੀਗੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਇੱਥੇ ਆਉਣ ਤੇ। ਤੇ ਇਹ ਦੁਸ਼ਟ ਪ੍ਰਚਾਰ ਜਿਵੇਂ ਰਵਨੀਤ ਬਿੱਟੂ ਵੱਲੋਂ ਚਲਾਇਆ ਜਾ ਰਿਹਾ ਮੀਡੀਆ ਦੇ ਵਿੱਚ, ਉਵੇਂ ਹੀ ਆਰਐਸਐਸ ਦੀਆਂ ਕੁਝ ਜਥੇਬੰਦੀਆਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਕੁਝ ਦੁਸ਼ਟ ਪ੍ਰਚਾਰ ਚਲਾ ਰਹੀਆਂ ਨੇ। ਅਸੀਂ ਉਹਦੀ ਵੀ ਨਿਖੇਧੀ ਕਰਦੇ ਹਾਂ ਤੇ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਵੇਂ ਮੋਰਚਾ ਚੜ੍ਹਦੀ ਕਲਾ ਚੱਲ ਰਿਹਾ ਹੈ, ਤੁਸੀਂ ਸਾਰੇ ਇੱਥੇ ਆਓ, ਤੁਹਾਡਾ welcome ਹੈ। ਧੰਨਵਾਦ ਜੀ।
ਕੰਗਣਾ।